ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਬਾਈ clone sfeda ਦੀਆਂ ਚਾਰ ਤੋਂ ਪੰਜ ਵੈਰਾਈਟੀਆਂ ਨੇਗੀਆਂ ਤੇ ਆਪਣੀ ਕਿਰਤੀ ਨਰਸਰੀ ਦੇ ਉੱਤੇ ਅਵੇਲੇਬਲ ਹੈ। ਅੱਧਾ ਤਾਂ ਲਗਭਗ ਬਾਈ ਜਿਹੜਾ ਪਹਿਲਾਂ ਹੀ ਆਪਣਾ ਉਹਦੇ ਵਾਲਾ ਸੀ ਆਰਡਰ ਵਾਲਾ, ਉਹ ਤਾਂ ਨਿਬੜ ਗਿਆ ਨਾ, ਬੁਕਿੰਗ ਵਾਲਾ ਤਾਂ ਵਗ ਗਿਆ, ਤੇ ਹੁਣ ਸਾਡੇ ਕੋਲੇ ਆਹ ਅਵੇਲੇਬਲ ਹੈ ਜਿੰਨਾ ਪਿਆ ਗਿਆ।
ਹਾਂ ਹਾਂ, ਬੁਕਿੰਗ ਵਾਲਾ ਆਪਣਾ ਨਿਬੜ ਗਿਆ। ਹਾਂਜੀ,
ਇਹ ਕਿੰਨਾ ਪੀਸ ਹੈ ਬਾਈ?
ਇਹ ਆਪਣੇ ਕੋਲ ਹੈਗਾ ਜੀ ਪੰਜ ਹਜ਼ਾਰ ਪੀਸ। ਇਹ ਤਾਂ ਲਗਾਤਾਰ ਆਉਂਦੀ ਜਾਂਦਾ ਰਹਿੰਦਾ ਜੀ, ਆਈ ਜਾਂਦਾ ਰਹਿੰਦਾ।
ਪੰਜ ਹਜ਼ਾਰ ਰੁਪਏ। ਠੀਕ ਹੈ, ਮਤਲਬ ਰਿਕੁਆਇਰਮੈਂਟ ਜਿੰਨੀ ਤੁਹਾਡੀ ਹੈਗੀ ਹੈ ਵੱਧ ਤੋਂ ਵੱਧ ਜਿੰਨਾ ਮਰਜ਼ੀ ਲੈ ਸਕਦੇ ਹੋ।
ਹਾਂਜੀ,
ਤੇ ਇਹਦਾ ਕੀ ਰੇਟ ਵਗੈਰਾ ਜਾਂ ਲਵਾਈ ਵਗੈਰਾ ਦਾ ਕੀ ਸਿਸਟਮ ਹੈ ਜੀ?
ਇਹਦੇ 'ਚ ਇਹ ਹੈ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਰਚੀ ਨਰਸਰੀ ਤੇ ਤੁਹਾਡਾ ਸਵਾਗਤ ਹੈ। ਤੇ ਆਪਣੇ ਕੋਲੇ ਕਲੋਨ ਦੀਆਂ ਜਿਹੜੀਆਂ ਚਾਰ ਤੋਂ ਪੰਜ ਕਿਸਮਾਂ ਨੇ ਜੀ, ਤੇ ਸਾਰੀਆਂ ਕਿਸਮਾਂ ਜਿਹੜੀਆਂ ਨੰਬਰ ਇੱਕ ਤਾਂ ਜਿਹੜੀ ਆਪਣੀ ਇਹ ਗਰੰਟੀ ਹੈ ਵੀ ਜਿਹੜੀ ਕਿਸਮ ਆਪਾਂ ਕਹਿ ਕੇ ਦੇਵਾਂਗੇ ਤੁਹਾਨੂੰ ਕਿਸਮ ਉਹੀ ਮਿਲੂ ਜਿਹੜੀ ਬਿੱਲ ਤੇ ਲਿਖ ਕੇ ਦੇਵਾਂਗੇ, ਕਿਉਂਕਿ ਚਾਰ ਪੰਜ ਸਾਲਾਂ ਦੀ ਖੇਤੀ ਹੈ, ਇਹ ਨਹੀਂ ਹੈਗਾ ਵੀ ਆਪਾਂ sfeda ਬਹੁਤ ਘੱਟ ਤੋਂ ਵੀ ਚੱਲ ਪੈਂਦਾ ਤੇ ਬਹੁਤ ਹਾਈ ਰੇਟ ਤੱਕ ਵੀ ਹੈ।
ਠੀਕ ਹੈ ਜੀ, ਠੀਕ ਹੈ। ਹਾਂ, ਹੂੰ,
ਆਪਣੇ ਕੋਲੇ ਇਸ ਟਾਈਮ ਵੀਹ ਰੁਪਈਆਂ ਤੋਂ ਲੈ ਕੇ ਚਾਲੀ ਰੁਪਏ ਤੱਕ ਜਿਹੜਾ sfeda ਹੈਗਾ ਜੀ।
clone ਦੇ ਵਿੱਚ ਹੀ।
ਹਾਂਜੀ, ਤੇ ਪਹੁੰਚਾਉਣ ਦੀ ਜਿਹੜੀ ਸੁਵਿਧਾ ਉਹ ਵੀ ਆਪਣੇ ਕੋਲੇ ਹੈਗੀ ਹੈ। ਹਾਂ, ਜੇ ਕਿਸਾਨ ਰਿਕੁਆਇਰਮੈਂਟ ਰੱਖਦਾ ਵੀ ਅਸੀਂ ਲਵਾਉਣੇ ਵੀ ਹੈਗੇ ਆ, ਤਾਂ ਆਪਣੇ ਕੋਲ ਜਿਹੜਾ ਮਾਲੀ ਦਾ ਵੀ ਪ੍ਰਬੰਧ ਹੈਗਾ ਗਾ, ਉਹ ਪਰ ਪੀਸ ਜਿਹੜਾ ਕੋਈ ਹੁੰਦਾ ਹੈਗਾ ਪਰ ਪੌਦੇ ਦੇ ਹਿਸਾਬ ਨਾਲ, ਹਾਂ ਜਿਹੜੀ ਮਿਹਨਤ ਆ ਉਹ ਉਸ ਹਿਸਾਬ ਨਾਲ ਜਿਹੜੀ ਉਹ ਹੋ ਜਾਂਦੀ ਹੈ।
ਹੂੰ, ਉਹਦੀ ਮਿਹਨਤ ਹੈ ਜਿਹੜੀ ਉਹ ਹਿਸਾਬ ਨਾਲ ਲੱਗ ਜੂ। ਠੀਕ ਹੈ ਜੀ, ਠੀਕ ਹੈ। ਤੇ ਐਟ ਏ ਟਾਈਮ ਆਪਣੇ ਕੋਲੇ ਬਾਈ ਆਹ ਦੇਖ ਲਓ ਤੁਸੀਂ ਅਵੇਲੇਬਲ ਹੈਗਾ ਗਾ। ਤੇ ਇਹ ਵੈਰਾਈਟੀ ਦਾ ਬਾਈ ਕੋਈ ਫਰਕ ਹੁੰਦਾ ਇਹਦੇ ਨਾਲੋਂ ਕਿ ਸੇਮ ਹੀ ਹੁੰਦਾ ਗਰੋਥ 'ਚ ਤਾਂ?
ਹਾਂ, ਨਹੀਂ, ਅੱਡੋ ਅੱਡ ਇਹਨਾਂ ਦਾ ਗਰੋਥ ਦਾ ਥੋੜਾ ਬਹੁਤ ਫਰਕ ਹੁੰਦਾ ਆਪਸ ਵਿੱਚ, ਲੱਕੜ ਦਾ ਥੋੜਾ ਬਹੁਤ ਫਰਕ ਹੁੰਦਾ, ਲੱਕੜ ਦੀ ਸਫਾਈ ਦਾ ਥੋੜਾ ਬਹੁਤ ਫਰਕ।
ਠੀਕ ਹੈ, ਠੀਕ ਹੈ, ਕੋਈ ਬਾਹਲਾ ਨਹੀਂ, ਮਤਲਬ ਇਹ ਹੈ ਉਹਨੇ ਟਾਈਮ 'ਚ ਹੀ ਤਿਆਰ ਹੋਣ ਵਾਲਾ।
ਹਾਂਜੀ, ਹੈ ਸਾਰਾ ਕਲੋਨ ਹੀ ਹੈ, ਟਾਈਮ ਇਹਨੇ ਉਨੀ ਲੈਣਾ ਹੈ, ਬਸ ਅੱਡੋ ਅੱਡ ਇਹਨਾਂ ਦੀਆਂ ਕਿਸਮਾਂ ਨੇ।
ਠੀਕ ਹੈ, ਠੀਕ ਹੈ ਜੀ। ਕੋਈ ਜ਼ਿਆਦਾ ਰੇਟ ਵਾਲੀ, ਕੋਈ ਘੱਟ ਰੇਟ ਵਾਲੀ, ਮਾੜਾ ਮੋਟਾ ਨਾ।
ਹੈ ਸਾਰਾ ਕਲੋਨ। ਹਾਂਜੀ ਹਾਂਜੀ, ਕੁਆਲਿਟੀ ਜਿਵੇਂ ਆਪਣੇ ਕੋਲੇ ਦੋ ਸੌ ਇਕਹੱਤਰ ਹੈ ਜੀ, ਪੀ ਤੇਈ ਹੈ ਜੀ, ਤੇ ਸੱਤ ਨੰਬਰ ਹੈ ਜੀ, ਅਠਾਸੀ ਹੈ ਜੀ।
ਕੁਆਲਿਟੀ ਦੱਸ ਦੇ ਨਾ। ਤੇ ਅੱਛਾ, ਠੀਕ ਹੈ, ਇਹ ਚਾਰੇ ਆਪਣੇ ਕੋਲੇ ਅਵੇਲੇਬਲ ਨੇ।
ਹਾਂ, ਬਾਕੀ ਇਹ ਹੈਗੀਆਂ ਨੇ, ਬਾਕੀ ਸਾਰੀਆਂ ਕਿਸਮਾਂ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ ਨੇ ਕਲੋਨ ਦੀਆਂ ਜਿੰਨੀਆਂ ਵੀ ਹੈਗੀਆਂ।
ਇਹ ਨਹੀਂ ਕੋਈ ਹੈਗਾ clone ਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਮੰਗਾਉਣੀ ਆ ਉਹ ਮੰਗਾ ਸਕਦੇ ਹੋਗੇ, ਉਹੀ ਤੁਹਾਨੂੰ ਉਪਲਬਧ ਕਰਵਾ ਦਿੱਤੀ ਜਾਊ। ਖੇਤ ਚ ਲਾਉਣਾ, ਤੁਹਾਡੇ ਖੇਤ ਚ ਲਾਉਣ ਤੱਕ ਦਾ ਪ੍ਰਬੰਧ, ਤੁਹਾਡੇ ਘਰੇ ਪਹੁੰਚਾਉਣ ਦਾ ਸਾਰਾ ਕੁਝ ਪ੍ਰਬੰਧ ਹੈਗਾ ਗਾ। ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈਗਾ, ਗੱਲ ਕਰ ਲਿਓ। ਪਿੰਡ ਫੱਤਾ ਮਾਲੋਕਾ, ਡਿਸਟ੍ਰਿਕਟ ਮਾਨਸਾ, ਨਰਸਰੀ ਜਮਾ ਮੇਨ ਰੋਡ ਦੇ ਉੱਤੇ ਹੈ, ਜਿਹੜੀ ਸਰਸਾ ਰੋਡ ਹੈ ਨਾ ਜਿਹੜਾ ਮਾਨਸਾ ਤੋਂ ਸਰਸਾ ਰੋਡ, ਜਮਾ ਰੋਡ ਦੇ ਉੱਤੇ ਹੈਗੇ, ਜਟਾਣਾ ਕੰਚੀਆਂ ਤੋਂ ਪਹਿਲਾਂ ਆ ਜਾਂਦੀ ਹੈ, ਫੱਤਾ ਮਾਲੋਕਾ ਲੰਘ ਕੇ ਹੈ ਜੀ। ਤੇ ਜਿਹੜੇ ਵੀਰ ਨੇ ਲੈਣੇ ਹੈਗੇ, ਕੋਈ ਫਰੂਟ ਵਾਲੇ ਪੌਦੇ ਵੀ ਤੁਸੀਂ ਲੈਣੇ ਹੁੰਦੇ ਆ ਜਾਂ ਡੈਕੋਰੇਸ਼ਨ ਵਾਲੇ ਵੀ ਲੈਣੇ ਆ, ਸਾਰੇ ਤਰ੍ਹਾਂ ਦਾ ਆਪਣੇ ਕੋਲ ਮਾਲ ਇੱਥੇ ਹੁੰਦਾ ਹੈਗਾ। ਤੇ ਨੰਬਰ ਦਿੱਤਾ ਹੋਇਆ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਲਿਓ।